ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਨਵੇਂ ਬੋਰ ਬਾਰੇ। ਇਹ ਦੋਸਤੋ ਆਪਣਾ ਪੁਰਾਣਾ ਬੋਰ ਸੀਗਾ, ਜਿਸ ਦਾ ਪਾਣੀ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀਗਾ ਅਤੇ ਉਸ ਤੋਂ ਬਾਅਦ ਆਪਾਂ ਨਵਾਂ ਬੋਰ ਕਰਵਾਇਆ ਅਤੇ ਨਵੇਂ ਬੋਰ 'ਤੇ ਆਉਣ ਵਾਲੇ ਖਰਚੇ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨ ਲੱਗੇ ਹਾਂ। ਇਹਨਾਂ ਨਾਲ ਵੀਰ ਜੀ ਆਪਾਂ ਫਿਰੋਜ਼ਪੁਰ ਜ਼ਿਲ੍ਹਾ ਆਪਣਾ, ਇਹਨਾਂ ਬੋਰਵੈਲ ਵਾਲਿਆਂ ਨਾਲ ਆਪਣੀ ਅੱਸੀ ਰੁਪਈਏ ਫੁੱਟ ਦੇ ਹਿਸਾਬ ਨਾਲ ਗੱਲ ਹੋਈ ਸੀਗੀ ਅਤੇ ਆਪਾਂ ਸਾਢੇ ਚਾਰ ਸੌ ਫੁੱਟ ਬੋਰ ਕਰਵਾਇਆ, ਜੋ ਕਿ ਆਪਣਾ ਖਰਚਾ ਆ ਗਿਆ ਛੱਤੀ ਹਜ਼ਾਰ ਰੁਪਈਏ ਦਾ। ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਸਮਾਨ ਇਸ ਦੇ ਵਿੱਚ ਪਾਇਆ, ਉਹ ਹੈਗਾ ਆਸ਼ੀਰਵਾਦ ਕੰਪਨੀ ਦਾ ਪਾਇਆ ਸੀਗਾ ਚੁਤਾਲੀ ਹਜ਼ਾਰ ਰੁਪਈਏ ਦਾ। ਇਹ ਜਿੰਦਲ ਕੰਪਨੀ ਅਤੇ ਜੀ ਐਮ ਕੰਪਨੀ ਦਾ ਕੋਈ ਦਸ ਹਜ਼ਾਰ ਸਸਤਾ ਸੀਗਾ, ਆਸ਼ੀਰਵਾਦ ਥੋੜ੍ਹੀ ਬੈਸਟ ਸੀਗੀ, ਇਹਦੇ ਨਾਲੋਂ ਤਾਂ ਦਸ ਹਜ਼ਾਰ ਮਹਿੰਗਾ ਸੀਗਾ, ਤਾਂ ਉਹ ਆਪਾਂ ਨੂੰ ਚੁਤਾਲੀ ਹਜ਼ਾਰ ਰੁਪਈਏ ਦਾ ਮਿਲਿਆ। ਛੱਤੀ ਹਜ਼ਾਰ ਰੁਪਈਆ ਬੋਰ ਵਾਲੇ ਲੈ ਗਏ ਅਤੇ ਚੁਤਾਲੀ ਹਜ਼ਾਰ ਰੁਪਈਆ ਆਪਣਾ ਸਮਾਨ ਆਇਆ, ਇਹ ਹੋ ਗਿਆ ਅੱਸੀ ਹਜ਼ਾਰ ਰੁਪਈਆ। ਜਿਹੜੀ ਮੋਟਰ ਸੀ ਉਹ ਆਪਣੀ ਪੁਰਾਣੀ ਕੰਮ ਦੇ ਗਈ ਸੀ, ਸਟਾਰਟਰ ਵੀ ਪੁਰਾਣਾ ਕੰਮ ਦੇ ਗਿਆ ਸੀ, ਬਾਕੀ ਡਿਲੀਵਰੀ ਸਾਰਾ ਸਮਾਨ ਕੇਬਲ ਵਗੈਰਾ ਦਾ ਸਾਰੀ ਸਮਾਨ ਦੇ ਵਿੱਚ ਹੀ ਆਈ ਸੀਗੀ, ਆਪਾਂ ਜੋ ਚੁਤਾਲੀ ਹਜ਼ਾਰ ਦਾ ਲਿਆਂਦਾ ਸੀਗਾ। ਉਸ ਤੋਂ ਬਾਅਦ ਆਪਣੀ ਜੋ ਫਿਟਿੰਗ ਕਰਨ ਆਇਆ ਸੀ ਵੀਰ, ਛੇ ਸੌ ਰੁਪਈਆ ਉਹ ਲੈ ਗਿਆ ਅਤੇ ਆਪਣਾ ਅੱਸੀ ਹਜ਼ਾਰ ਛੇ ਸੌ ਰੁਪਈਏ ਦੇ ਵਿੱਚ ਬਹੁਤ ਵਧੀਆ ਪੀਣ ਯੋਗ ਪਾਣੀ, ਜਿਹਨੂੰ ਇੱਕ ਨੰਬਰ ਪਾਣੀ ਕਹਿੰਦੇ ਆ, ਉਹ ਆਇਆ।